ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ 'ਚ। ਲੋ ਜੀ ਮਿੱਤਰੋ, ਅੱਜ ਆਪਣਾ ਫੇਰ ਲੱਗਿਆ ਮੁੰਡੇ ਗਰੁੱਪ ਗੇੜਾ। ਆ ਮੈਂ ਹੋ ਗਿਆ, ਗਗਨ ਬਾਈ ਹੋ ਗਿਆ, ਰਮਨ ਵੀਰਾ ਤੇ ਤਾਇਆ ਜੀ, ਹਮੇ ਸਾਰੇ ਜਾ ਰਹੇ ਹਾਂ ਅੱਜ ਮੁੰਡੇ ਗਰੁੱਪ ਦੁਆਰ ਤੇ। ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਮੁੰਡੇ ਗਰੁੱਪ ਵਾਲਿਆਂ ਕੋਲ। ਬੰਦੇ ਆਪਣੇ ਸਾਰੇ ਪਹੁੰਚ ਗਏ, ਖੜੀਆਂ ਟਰਾਲੀਆਂ ਤਿਆਰ ਹੋਈ ਵੀਆਂ, ਕੁਛ ਕੁਛ ਬਣ ਰਹੀਆਂ। ਇੱਧਰ ਪੇਂਟ ਜੌਬ ਚੱਲ ਰਿਹਾ, ਬਾਕੀ ਇਹਨੂੰ ਰੰਗ ਹੋਇਆ ਵਾ ਮਿਲਟਰੀ ਕਲਰ, ਇਹਨੂੰ ਮਿਲਟਰੀ ਕਲਰ ਹੋਇਆ ਵਾ ਟਰਾਲੀ ਨੂੰ। ਲੋ ਜੀ ਮਿੱਤਰੋ, ਚੱਲ ਰਿਹਾ ਕੰਮ ਟਰਾਲੀਆਂ ਦਾ ਉਰੇ ਮਾਰੋ ਮਾਰ ਐਨ ਪੂਰਾ। ਚਾਸੀਆਂ ਟਰਾਲੀ ਆਪਣੇ ਵਾਲੀ ਜਾਂ ਤਾਂ ਆਹ ਹੋਏਗੀ ਜਾਂ ਇੱਕ ਉਹ ਚਾਸੀ ਨੀਚੇ ਪਈ ਆ, ਦੋਨਾਂ ਮਾ ਦੀ ਇੱਕ ਹੋਏਗੀ। ਦੋਏ ਚੌਵੀ ਫੁੱਟੀਆਂ, ਆਹ ਸਾਈਜ਼ ਬਣਾ ਰਹੇ ਆ ਚੌਵੀ ਫੁੱਟ, ਚੌਵੀ ਸਾਢੇ ਸੱਤ। ਆਹ ਖੜੀ ਆ ਬਾਈ ਫੁੱਟੀ। ਬਾਕੀ ਚੱਲ ਰਿਹਾ ਕੰਮ ਐਨ ਪੂਰਾ।
ਇਹ ਬਾਈ ਚੌਵੀ ਪੈਣੀ, ਬਾਈ ਚੌਵੀ ਤੇ ਡਬਲ ਹੋ ਗਈ
ਝੂਲੇ ਵਾਲੀ ਟਰਾਲੀ ਆਈ ਆ।
ਜੋ ਹੈ ਨਾ ਜਿਵੇਂ ਛੋਟੀ ਜਿਹੀ ਲੱਗਦੀ ਹੈ।
ਉਹ ਅਠਾਰਾਂ ਦੀ ਹੈ। ਬਿੱਡ ਦੇਖੋ ਇਹਦਾ ਸਾਢੇ ਤਿੰਨ ਫੁੱਟ ਬਿੱਡ, ਟਰਾਲੀ ਤਾਂ ਹੈਗੀ ਪੰਦਰਾਂ ਸੱਤ ਬਿੱਡ, ਸਾਢੇ ਤਿੰਨ ਫੁੱਟ ਹੈ। ਇੱਧਰ ਆਹ ਤਿਆਰ ਖੜੀ ਹੈ ਮਿਲਟਰੀ ਕਲਰ।
ਪਾਵਾਂਗੇ ਕੋਈ ਟਰੈਕਟਰ ਮਾਰ।
ਸਿੱਧੂ ਫਾਰਮ ਆ, ਮੈਨੂੰ ਲੱਗਾ ਚੌਦਾਂ ਸੱਤ ਹੈ। ਬਾਕੀ ਆ ਖੜੀ ਇੱਕ ਟਰਾਲੀ ਤਿਆਰ ਆ ਵੀ, ਥੋੜਾ ਮੋਟਾ ਰਹਿੰਦਾ ਹੋਣਾ ਕੰਮ ਆ, ਮੈਨੂੰ ਲੱਗਾ ਵੀਹ ਫੁੱਟੀ ਹੈ। ਬਰਿੰਗ ਫਾਰਮ।
ਯਾਰ ਦੇਖ ਦੂਆ ਕਿਸੇ ਦੀ ਪਾਏ ਹਨਾ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਲੋ ਜੀ ਮਿੱਤਰੋ, ਕੱਲ ਆਪਾਂ ਗਏ ਤੇ ਮੁੰਡੇ ਗਰੁੱਪ ਵਾਲਿਆਂ ਵਾ, ਟਰਾਲੀ ਲਾਗੇ ਪਾਣ, ਉਹ ਗਲਡਰ ਗੂਡਰ ਪਾ ਦੇ ਟਰਾਲੀ ਕੇ, ਬਸ ਲਾਗੇ ਹੁਣੇ ਅੱਜ ਕਰਨ। ਇੱਧਰ ਆਪਾਂ ਫੇਰ ਰਹੇ ਆ ਪਲਾਉ। ਇਹ ਹੈਗਾ ਆਪਣਾ ਚਰੀ ਵਾਲਾ ਖੇਤ, ਇਸ ਮਾ ਪਲਾਉ ਮਾਰ ਰਹੇ ਆ। ਇਸ ਮਾ ਐਤਕੀ ਆਲੂ ਲਾਣੇ ਦੀ ਸਲਾਹ ਹੈ, ਤਾਂ ਕਰਕੇ ਤਿਆਰ ਤਿਉਰ ਕਰ ਰਹੇ ਆ। ਪਲਾਉ ਐਨ ਵਧੀਆ ਲੱਗ ਰਹੇ ਆ, ਲਾਲ ਮਿੱਟੀ ਕੱਢਦੀ ਥੱਲੇ ਦੇ। ਦੂਜਾ ਮੀਡੀਅਮ ਗੇਅਰ ਹੈ, ਡੂੰਘਾਈ ਸਮੇਂ ਚੈੱਕ ਕਰ ਸਕਦਾ ਮੈਂ ਕਹਾ ਵੀ ਫੁੱਟ ਫੁੱਟ ਹੋਣਾ ਪੂਰਾ, ਐਨ ਥੱਲੇ ਲਾ ਕੇ ਚਲਾ ਰਿਹਾ ਦੂਜੇ ਮੀਡੀਅਮ ਗੇਅਰ ਮਾ। ਟਰੈਕਟਰ ਆਪਣਾ ਹੈਗਾ ਅੱਠ ਮਾਡਲ, ਪੂਰਾ ਜ਼ੋਰ ਦਿਖਾਵਾ ਟਰੈਕਟਰ ਆਪਣਾ ਜਲਵਾ।
ਆਪਣੇ ਕੋਲ ਦੋਵਾਂ ਵਾਲੇ ਪਲਾਉ ਹੈ। ਦੋਵਾਂ ਵਾਲੇ ਵੈਸੇ ਨਾ ਲਾਗਾਂ ਵਾਲਾ ਗੇੜਾ ਨਹੀਂ ਸਹੀ ਲਾਉਂਦੇ ਹੈਗੇ, ਦੇਖेंगे ਤਿੰਨਾਂ ਵਾਲੇ ਲਹੇਂਗੇ ਪਲਾਉ ਹੁਣ, ਬਾਬਾ ਸੁੱਖ ਰੱਖੇ। ਦੋਵਾਂ ਵਾਲਿਆਂ ਦਾ ਪਤਾ ਕਿਆ ਦਿੱਕਤ ਆ ਵਾ, ਲਾਗਾਂ ਵਾਲਾ ਗੇੜਾ ਸਹੀ ਨਹੀਂ ਲਾਉਂਦੇ। ਜਿਹੜਾ ਆਹ ਗੇੜਾ ਨਾ ਇੰਨਾ ਕੁ ਛੱਡਦੇ ਆ ਫਾਂਟ। ਚਲੋ ਐ ਵੀ ਜੇ ਪਰ ਰੂਟਾਵੇਟਰ ਮਾਰਾਂਗੇ ਫਿਰ ਇਹਨੇ ਲੋਟ ਆ ਜਾਣਾ, ਪਰ ਆ ਫਾਂਟ ਛੱਡਦੇ ਆ ਫਿਰ ਵੀ ਲਾਗ ਲਾਗ। ਹੁਣ ਇੱਕ ਫਾਂਟ ਇੱਧਰ ਰਹਿ ਜਾਣੀ ਹੈ। ਹਾਈਡ੍ਰੋਲਿਕ ਪਲਾਉ ਹੈ, ਪਲਾਉ ਐਨ ਵਧੀਆ ਲੱਗ ਰਿਹਾ। ਖੇਤ ਜਮਾ ਵੀ ਉੱਚਾ ਨੀਵਾਂ ਨਹੀਂ ਹੈਗਾ, ਇੱਕ ਸਾਰ ਖੇਤ ਹੈ। ਬਾਕੀ ਸੈਟਿੰਗ ਪਰ ਡਿਪੈਂਡ ਹੈ ਆਪਣੀ ਆਪਣੀ, ਜਿਸ ਤਰ੍ਹਾਂ ਇਸ ਤਰ੍ਹਾਂ ਸੈਟਿੰਗ ਕਰੀ ਜਹਾਂ। ਡੰਡੇ ਕੀ ਸੈਟਿੰਗ ਹੋ ਗਈ, ਲਿੰਕਾਂ ਢਿੱਲੀਆਂ ਚਾਹੀਦੀਆਂ। ਉਰੇ ਤੇ ਹੋ ਗਿਆ ਸਾਢੇ ਬਾਈ ਇੰਚ ਨੀਚੇ ਤੱਕ, ਸਾਰੀ ਸੈਟਿੰਗ ਚਾਹੀਦੀ ਹੈ ਨਾ ਕਿ ਓਕੇ ਹੈ ਨਾ। ਫਿਰ ਐਨ ਵਧੀਆ ਲਗਾਨਾ, ਖੇਤ ਉੱਚਾ ਨੀਵਾਂ ਕਰੇ। ਇਸਕੀ ਬਹੁਤ ਸੈਟਿੰਗ ਹੈ, ਜੇ ਆਪਾਂ ਘੱਟ ਵੱਧ ਲਾਣਾ ਕੋ ਪਰ ਇੱਕ ਢਿੱਲਾ ਹੋਏਗਾ, ਇੱਕ ਟਾਈਟ ਹੋਏਗਾ, ਘੱਟ ਵੱਧ ਲਾਣਾ ਜੇ ਆਪਾਂ ਨੇ। ਬਾਕੀ ਚਲੋ ਮਾਰ ਰਹੇ ਹਾਂ ਪਲੋ, ਮਿਲਦੇ ਹਾਂ ਤੁਹਾਨੂੰ ਜੀ। ਲੋ ਜੀ, ਆਪਣਾ ਹੋ ਗਿਆ ਖੇਤ, ਬਸ ਇੱਕ ਫਾਂਟ ਆ ਰਹਿ ਗਈ ਤੇ ਆ ਮੱਲਾ ਰਹਿ ਗਿਆ ਇੱਕ, ਉਹ ਪਰਲਾ ਹੋ ਗਿਆ। ਜਿਹੜਾ ਆਪਾਂ ਮੱਲਾ ਕੱਢਣਾ ਹੈ, ਆਪਾਂ ਹਮੇਸ਼ਾ ਇੱਧਰ ਲਾਗ ਤੇ ਲਾ ਕੇ ਪਰਾਂ ਨੂੰ ਮਿੱਟੀ ਪਲਟਣੀ ਹੈ ਖੇਤ ਕੰਨੀ ਨੂੰ, ਇੱਧਰ ਨਹੀਂ ਲਾਣਾ ਕਦੇ ਵੀ। ਇੱਧਰ ਜੇ ਲਾਵਾਂ ਫਿਰ ਗੱਬੇ ਖਾਲੀ ਰਹਿ ਜਾ। ਹੁਣ ਜੇ ਆਪਾਂ ਖੇਤ ਕੇ ਲਾਗ ਤੇ ਮਿੱਟੀ ਲਾ ਕੇ ਪਰਾਂ ਨੂੰ ਪਲਟਾਂਗੇ ਤਾਂ ਉਸ ਮਾ ਖਾਲੀ ਨਹੀਂ ਰਹਿੰਦੀ, ਸਿਰਫ ਇੱਧਰ ਲਾਗ ਲਾਗ ਰਹੇਗੀ। ਜਦ ਆਪਾਂ ਰੂਟਾਵੇਟਰ ਮਾਰਾਂਗੇ ਤਾਂ ਸਾਰੀ ਕਾਲੀ ਕਵਰ ਹੋ ਜਾਣੀ ਹੈ। ਨਾਲੇ ਇਸ ਮਾ ਖੇਤ ਉੱਚਾ ਨੀਵਾਂ ਨਹੀਂ ਹੁੰਦਾ ਹੈਗਾ। ਹੁਣ ਇੱਕ ਸਾਰ ਪਿਆ ਖੇਤ, ਬਸ ਇੱਕ ਆ ਲਾਸਟ ਫਾਂਟ ਰਹਿ ਗਈ, ਆ ਮੱਲਾ ਕੱਢ ਕੇ ਜਾਂਦੇ ਵਿੱਚ ਨੂੰ ਕੱਢ ਜਾਣੀ ਆਪਾਂ ਨੇ। ਦੇਖੋ ਖੇਤ ਐਨ ਪਿਆ ਇੱਕ ਸਾਰ, ਮਿੱਟੀ ਕੱਢਤੀ ਲਾਲ। ਬਸ ਹੁਣ ਇਸ ਪਾ ਦੇਖਾਂਗੇ, ਜੇ ਰੂਟਾਵੇਟਰ ਮਾਰਾਂਗੇ ਤਾਂ ਆਪਾਂ ਮਿੱਟੀ ਰੱਖਣੀ ਪੈਣੀ ਥੋੜੀ ਜੀ, ਡੂੰਘਾ ਮਾਰਾਂਗੇ। ਨਾਲੇ ਆ ਗਲੇ ਡੁਲੇ ਜਿਹੜੇ ਹੈਗੇ ਆ ਫੁੱਟ ਜਾਣਗੇ, ਹੈ ਤਾਂ ਦੂਏ ਹੀ ਨੇ ਇਹ ਗਾਰੇ ਜੀ ਵਾਲੇ ਗਲੇ। ਜੇ ਆ ਫਿਰ ਜੇ ਰੂਟਾਵੇਟਰ ਨਾ ਚੱਲਿਆ ਫਿਰ ਉਹ ਸੁਪਰ ਸੀਡਰ ਮਾਰ ਦਾਂਗੇ, ਉਹ ਹਵਾਈ ਭਾਰੀ ਹੈ ਸੁਪਰ ਸੀਡਰ। ਬਾਕੀ ਦੇਖੋ ਬਸ ਆ ਰਹਿ ਗਏ ਦੋ ਚਾਰ ਗੇੜੇ ਤੇ ਇੱਕ ਗੇੜਾ ਰਹਿ ਗਿਆ, ਫਿਰ ਆਪਣਾ ਨਿਬੜ ਗਿਆ ਪਲਟਾਵਾ। ਲੋ ਜੀ ਮਿੱਤਰੋ, ਪਲੋ ਮਾਰ ਕੇ ਆਪਾਂ ਦੋ ਤਿੰਨ ਘੰਟੇ ਸੁਕਾ ਦਿਆ ਖੇਤ। ਜਿਹੜੇ ਆ ਡਲੇ ਜੇ ਐ ਤਾਂ ਗਾਰਾ ਜਿਹਾ ਹੀ ਹੈ, ਜ਼ਿਆਦਾ ਡਲੇ ਨਹੀਂ। ਹੁਣ ਆਪਾਂ ਲੱਗੇ ਪਹਿਲਾਂ ਸਲਾਹ ਦੀ ਰੋਟਾਵੇਟਰ ਲਿਆਣੇ ਕੀ, ਪਰ ਰੋਟਾਵੇਟਰ ਨਾਲ ਗੱਲ ਬਣਨੀ ਨਹੀਂ ਸੀ, ਉਹਨੇ ਧੜਕੀ ਜਾਣਾ ਤਾਂ। ਅਸੀਂ ਫਿਰ ਸੁਪਰ ਸੀਡਰ ਲੈ ਕੱਢ ਕੇ ਅੱਜੇ ਕੱਢਿਆ, ਉਹ ਢਕਿਆ ਪਿਆ ਤਾਂ ਸੁਪਰ ਸੀਡਰ ਗੱਲ ਐਨ ਬਣ ਰਹੀ ਹੈ ਗੱਲ। ਬਸ ਹੁਣ ਇਸ ਮਾ ਫਾਲੇ ਮਾਰ ਦਾਂਗੇ, ਫਾਲੇ ਮਾਰ ਕੇ ਦੋ ਤਿੰਨ ਦਿਨ ਪਿਆ ਰਹੇਗਾ, ਫਿਰ ਉਸ ਤੋਂ ਬਾਅਦ ਮੈਂ ਲੇਜ਼ਰ ਮਾਰਾਂਗੇ। ਦੋ ਕੁ ਵਾਰੀ ਫਾਲੇ ਕੱਢ ਦਾਂਗੇ, ਇਸ ਤਰ੍ਹਾਂ ਅੱਜ ਕੱਢ ਦਾਂਗੇ ਸੁਪਰ ਸੀਡਰ ਦੇ ਬਾਅਦ ਮੈਂ ਇੱਕ ਵਾਰੀ ਦੋ ਦੋ ਦਿਨਾਂ ਬਾਅਦ ਫੇਰ ਕੱਢ ਦਾਂਗੇ, ਫਿਰ ਉਸ ਤੋਂ ਬਾਅਦ ਮੈਂ ਲੇਜ਼ਰ ਮਾਰ ਦਾਂਗੇ। ਲੇਜ਼ਰ ਮਾਰ ਕੇ ਫਿਰ ਉਸ ਤੋਂ ਬਾਅਦ ਆਪਾਂ ਨੇ ਫਾਲੇ ਕੱਢ ਦੇਣੇ ਚੰਗੀ ਤਰ੍ਹਾਂ। ਫਾਲੇ ਕੱਢ ਕੇ ਸੁਹਾਗਾ ਮਾਰ ਕੇ ਮਾਲ ਪੱਤਾ ਖੰਡਾ ਕੇ ਪੂਰਾ ਡਾਈ ਡੂਈ ਪਟਾ ਫਿਰ ਆਪਾਂ ਨੇ ਆਲੂ ਲਾ ਦੇਣੇ।